ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸਰਾਜ ਹੰਸ ਨੇ ਪ੍ਰੋਗਰਾਮ ਕੀਤਾ ਰੱਦ, ਦਿੱਤੇ ਹੋਏ ਟਾਈਮ ਤੋਂ ਹੋਇਆ ਲੇਟ। ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਹਲਕੇ ਦੇ ਵਿੱਚ ਹੰਸਰਾਜ ਹੰਸ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕਈ ਪ੍ਰੋਗਰਾਮ ਰੱਖੇ ਗਏ ਸਨ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਉਸ ਨੂੰ ਬੁੱਟਰ ਸ਼੍ਰੀ ਦੇ ਵਿੱਚ ਘੇਰ ਕੇ ਸਵਾਲ ਕੀਤੇ। ਇਸ ਤੋਂ ਬਾਅਦ ਪਿੰਡ ਕੋਟਲੀ ਦੇ ਵਿੱਚ ਵੀ ਹੰਸਰਾਜ ਹੰਸ ਦਾ ਡਟਵਾਂ ਵਿਰੋਧ ਹੋਇਆ, ਜਿਸ ਤੋਂ ਬਾਅਦ ਪਿੰਡ ਮਧੀਰ ਦੇ ਵਿੱਚ ਹੰਸਰਾਜ ਹੰਸ ਦਾ ਦੁਪਹਿਰ ਤਕਰੀਬਨ 2 ਵਜੇ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਤਾਂ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਪਿੰਡ ਮਧੀਰ ਦੇ ਵਿੱਚ 2 ਵਜੇ ਤੋਂ ਪਹਿਲਾਂ ਹੀ ਪਹੁੰਚ ਗਈਆਂ। ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸਾਨ ਜਥੇਬੰਦੀਆਂ ਤਕਰੀਬਨ 3.5 ਘੰਟੇ ਹੰਸਰਾਜ ਹੰਸ ਨੂੰ ਉਡੀਕਦੀਆਂ ਰਹੀਆਂ ਕਿ ਹੰਸਰਾਜ ਹੰਸ ਆਵੇਗਾ ਤੇ ਉਸ ਨੂੰ ਸਵਾਲ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਹੰਸਰਾਜ ਹੰਸ 5:30 ਵਜੇ ਤੱਕ ਵੀ ਪਿੰਡ ਮਧੀਰ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਪਤਾ ਚੱਲਿਆ ਕਿ ਹੰਸਰਾਜ ਹੰਸ ਗਿੱਦੜਬਾਹਾ ਦੇ ਵਿੱਚ ਆਪਣੇ ਪ੍ਰੋਗਰਾਮ ਨੂੰ ਸੰਬੋਧਨ ਕਰ ਰਿਹਾ। ਤਾਂ ਜਥੇਬੰਦੀਆਂ ਨੇ ਕਿਹਾ ਕਿ ਜਿਹੜਾ ਲੀਡਰ ਆਪਣੇ ਦਿੱਤੇ ਹੋਏ ਸਮੇਂ ਤੋਂ ਲੇਟ ਹੋ ਰਿਹਾ ਹੈ ਜਾਂ ਕਹਿ ਲਓ ਕਿ ਪ੍ਰੋਗਰਾਮ ਰੱਦ ਕਰ ਰਿਹਾ ਹੈ, ਤਾਂ ਉਹ ਐਮਪੀ ਬਣ ਕੇ ਕਿਸੇ ਦਾ ਕੀ ਭਲਾ ਕਰੇਗਾ? ਕੀ ਕੁਝ ਕਿਹਾ ਕਿਸਾਨ ਜਥੇਬੰਦੀਆਂ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ। ਜੀ, ਅੱਜ ਮਧੀਰ ਪਿੰਡ ਦੇ ਵਿੱਚ ਕਿਸਾਨਾਂ ਨੇ ਹੰਸਰਾਜ ਹੰਸ ਦਾ ਵਿਰੋਧ ਕਰਨਾ ਸੀਗਾ ਤੇ ਹੰਸਰਾਜ ਹੰਸ ਦਾ ਪ੍ਰੋਗਰਾਮ ਰੱਦ ਹੋਇਆ ਜਾਂ ਕੀ ਗੱਲ ਬਣੀ ਹੈ ਜੀ?
ਜਿਹੜਾ ਅੱਜ ਪ੍ਰੋਗਰਾਮ ਮਧੀਰ ਪਿੰਡ ਦੇ ਵਿੱਚ ਰੱਖਿਆ ਗਿਆ ਸੀਗਾ, 2 ਵਜੇ ਦਾ ਸਮਾਂ ਜਿਹੜਾ ਸੀ ਹੰਸਰਾਜ ਵੱਲੋਂ ਦਿੱਤਾ ਗਿਆ ਸੀ, ਯਾਨੀ ਕਿ ਇਹਨਾਂ ਦੀ ਕਮੇਟੀ ਵੱਲੋਂ ਦਿੱਤਾ ਗਿਆ ਸੀਗਾ। ਇੱਥੇ ਕਿਸਾਨ ਆ ਜਿਹੜੇ ਤਕਰੀਬਨ ਸਵੇਰ ਤੋਂ ਹੀ ਵੇਟ ਕਰ ਰਹੇ ਸੀਗੇ ਕਿ ਅਸੀਂ ਜਿਹੜਾ ਉਹਨੂੰ ਪਿੰਡ ਦੇ ਵਿੱਚ ਐਂਟਰ ਨਹੀਂ ਹੋਣ ਦੇਣਾ, ਅਸੀਂ ਸਵਾਲ ਜਵਾਬ ਰੱਖਾਂਗੇ। ਪਰ ਹੁਣ ਤਕਰੀਬਨ 5:30 ਦਾ ਸਮਾਂ ਹੋ ਗਿਆ, ਉਹ ਨਹੀਂ ਆਏ। ਉਹਨਾਂ ਨੇ ਆਪਣਾ ਪ੍ਰੋਗਰਾਮ ਕਿਸਾਨਾਂ ਦੇ ਡਰ ਤੋਂ ਰੱਦ ਕਰਤਾ, ਜਿਹਦੇ ਕਾਰਨ ਰੱਦ ਹੋਏ ਪ੍ਰੋਗਰਾਮ ਤੋਂ ਮਗਰੋਂ ਸਾਨੂੰ ਜਿਹੜਾ ਹੈਗਾ ਇਹ ਸਵਾਲ ਜਵਾਬ ਦਾ ਜਿਹੜਾ ਅੱਜ ਦਾ ਮਧੀਰ ਪਿੰਡ ਦਾ ਮਸਲਾ ਸੀਗਾ, ਉਹ ਜਿਹੜਾ ਉਹ ਮੁਅੱਤਲ ਕਰਨਾ ਪੈ ਰਿਹਾ ਪਿੰਡ ਮਧੀਰ ਦੇ।
ਕੀ ਲੱਗਦਾ ਕਿਸਾਨਾਂ ਦੇ ਰੋਹ ਨੂੰ ਦੇਖ ਕੇ ਪ੍ਰੋਗਰਾਮ ਰੱਦ ਹੀ ਕੀਤਾ ਕਿ ਉਦੋਂ ਬਾਅਦ ਚ ਵੀ ਹੰਸਰਾਜ ਹੰਸ ਤੁਹਾਨੂੰ ਲੱਗਦਾ ਵੀ ਰਾਤ ਨੂੰ ਜਾਂ ਚੋਰੀ ਛਪੇਰੇ ਆ ਸਕਦਾ ਹੈ?
ਦੇਖੋ, ਚੋਰੀ ਛਪੇਰੇ ਕਿਸੇ ਨੇ ਆਉਣਾ, ਉਹ ਜਿਹੜਾ ਸੁਨੇਹਾ ਉਹ ਜਿਹੜਾ ਚੋਣ ਪ੍ਰਚਾਰ ਦੇ ਲਈ ਲੋਕਾਂ ਦੇ ਵਿੱਚ ਜਿਹੜਾ ਇੱਕ ਲੀਡਰ ਨੇ ਦੇਣਾ ਹੁੰਦਾ, ਉਹ ਕਦੇ ਨਹੀਂ ਦਿੱਤਾ ਜਾ ਸਕਦਾ। ਚੋਰੀਓਂ ਚੋਰ ਆਉਂਦੇ ਹੁੰਦੇ ਆ, ਨੇਤਾ ਨਹੀਂ ਆਉਂਦੇ ਹੁੰਦੇ ਗੇ। ਜੇਕਰ ਉਹ ਚੋਰੀਓਂ ਆਵੇ ਕਰੇ, ਇੱਕ ਅੱਧੇ ਘਰ 'ਚ ਮਿਲ ਕੇ ਜਾਂਦਾ, ਤਾਂ ਉਹਨੂੰ ਜਿਹੜਾ ਇਹ ਉਹਨਾਂ ਦੀ ਚੋਣ ਕੰਪੇਅਰ ਨਹੀਂ ਅਸੀਂ ਸਮਝ ਸਕਦੇ ਗੇ। ਇਹ ਤਾਂ ਸਿਰਫ ਆਪਣੀ ਮਜਬੂਰੀ ਕਹਿ ਸਕਦੇ ਆ ਵੀ ਉਹ ਉੱਠ ਖੜਿਆ ਤੇ ਉਹਨੂੰ ਮਜਬੂਰੀ ਬਸ ਚੋਰੀਓਂ ਆਉਣਾ ਪੈ ਰਿਹਾ।
ਇਸ ਤੋਂ ਪਹਿਲਾਂ ਗਿੱਦੜਬਾਹਾ ਹਲਕੇ ਜਿਵੇਂ ਬੁੱਟਰ ਸ਼ਰੀਫ ਵਿੱਚ ਵਿਰੋਧ ਹੋਇਆ ਸੀਗਾ, ਉੱਥੇ ਸਵਾਲ ਜਵਾਬ ਕੀਤੇ ਗਏ ਸੀਗੇ। ਕੀ ਲੱਗਦਾ ਤੁਹਾਨੂੰ ਸਵਾਲਾਂ ਦੇ ਜਵਾਬ ਕਿਸਾਨਾਂ ਦੇ ਪ੍ਰੋਪਰ ਤਰੀਕੇ ਨਾਲ ਦੇ ਸਕਿਆ ਸੀ ਹੰਸਰਾਜ ਹੰਸ?
ਉੱਥੇ ਜਿਹੜਾ ਹੈਗਾ ਸਵਾਲ ਜਵਾਬ ਕੀਤੇ ਗਏ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸੁਖਦੇਵ ਸਿੰਘ ਬੂੜਾ ਗੁੱਜਰ ਨੇ ਬੜੀ ਨਿਰਪੱਖਤਾ ਦੇ ਨਾਲ ਉਹਨਾਂ ਤੋਂ ਸਵਾਲ ਪੁੱਛੇ, ਪਰ ਇੱਕ ਵੀ ਸਵਾਲ ਦਾ ਜਵਾਬ ਆ ਜਿਹੜਾ ਹੰਸਰਾਜ ਤੋਂ ਨਹੀਂ ਆਇਆ ਔਰ ਉਲਟਾ ਹੰਸਰਾਜ ਹੰਸ ਨੇ ਜਿਹੜਾ ਹੱਸ ਕੇ ਦੰਦ ਕੱਢ ਕੇ ਵਿਖਾਤੇ ਤੇ ਜਾਂ ਜਿਹੜਾ ਹੈਗਾ ਆਪਣੀਆਂ ਸਪੀਚਾਂ ਜਿਵੇਂ ਭਾਸ਼ਣ ਆ ਉਹ ਦੇਣ ਦੀ ਕੋਸ਼ਿਸ਼ ਕੀਤੀ। ਜਿਵੇਂ ਪ੍ਰਧਾਨ ਜੀ ਨੇ ਇੱਕ ਜਿਹੜਾ ਸਵਾਲ ਆ ਉਹਨਾਂ ਤੋਂ ਕੀਤਾ ਸੀਗਾ ਕਿ ਜਿਹੜੀ ਰਾਜਧਾਨੀ ਆ ਉਹ ਦੇਸ਼ ਦੇ ਕਿਸਾਨਾਂ ਦੀ ਨਹੀਂ ਆ ਤੇ ਦੇਸ਼ ਦੇ ਕਿਸਾਨਾਂ ਨੂੰ ਰਾਜਧਾਨੀ ਦੇ ਵਿੱਚ ਕਿਉਂ ਨਹੀਂ ਜਾਣ ਦਿੱਤਾ, ਪਰ ਇੱਕ ਜਵਾਬ ਵੀ ਜਿਹੜਾ ਹੈਗਾ ਇੱਕ ਸਵਾਲ ਦਾ ਵੀ ਹੰਸਰਾਜ ਤੋਂ ਨਹੀਂ ਦਿੱਤਾ ਗਿਆ। ਉਲਟਾ ਜਿਹੜਾ ਹੈਗਾ ਬੇਤੁਕੀਆਂ ਗੱਲਾਂ ਕਰਕੇ, ਬੇਤੁਕੇ ਜਿਹੜੇ ਹੈਗੇ ਹਾਸੇ ਮਜ਼ਾਕ ਕਰਕੇ ਉਹਨੇ ਆਪਣਾ ਖਹਿੜਾ ਛਡਾਇਆ।
ਇੱਕ ਬਾਈ ਜੀ, ਜਿਵੇਂ ਪਿੰਡਾਂ ਦੇ ਵਿੱਚ ਇੱਕ ਇੱਕ ਘਰ ਸੱਦ ਰਿਹਾ ਹਨਾ, ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਪ੍ਰਚਾਰ ਹੋਰ ਭਖਣਾਗਾ, ਇਸ ਨੂੰ ਲੈ ਕੇ ਕੀ ਸੁਨੇਹਾ ਦਿਓਗੇ ਪਿੰਡ ਦੇ ਲੋਕਾਂ ਨੂੰ ਜੀ?
ਵੇਖੋ,
ਭਾਈਚਾਰਕ ਸਾਂਝ ਤੇ ਵੀ ਥੋੜਾ ਜਿਹਾ ਅਸਰ ਪੈਂਦਾ।
ਅਸੀਂ ਤਾਂ ਇਹ ਅਪੀਲ ਕਰਾਂਗੇ, ਜਿਵੇਂ ਇੱਥੋਂ ਵੀਰ ਨੇ ਜਿਹੜਾ ਹੈਗਾ ਉਹਨੂੰ ਸੱਦਿਆ, ਮੈਨੂੰ ਇਹ ਉਮੀਦ ਆ ਕਿ ਅੱਜ ਦੇ ਇਸ ਪ੍ਰੋਟੈਸਟ ਤੋਂ ਸਵਾਲ ਜਵਾਬਾਂ ਦੇ ਜਿਹੜਾ ਹੈਗਾ ਅੱਜ ਤਰੀਕਾ ਰੱਖਿਆ ਗਿਆ ਸੀਗਾ, ਇਹ ਵੀਰ ਨੂੰ ਵੀ ਸਮਝ ਆ ਗਈ ਹੋਊਗੀ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਫੁੱਟ ਨਾ ਪਾਗੇ ਤੇ ਇਹੋ ਜਿਹੀ ਜਿਹੜੀ ਹਰਕਤ ਆ, ਅਸੀਂ ਬੇਨਤੀ ਵੀ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਕਿ ਜਿਹੜੀ ਦੁਬਾਰਾ ਪਿੰਡ ਵਾਸੀ ਆ ਜਿਹੜੇ ਉਹ ਨਾ ਕਰਨ, ਭਾਈਚਾਰਕ ਸਾਂਝ ਨੂੰ ਠੇਸ ਨਾ ਪਹੁੰਚਾਉਣ। ਦੇਖੋ ਕਿ ਐਡੇ ਵੱਡੇ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਨੇ ਸੱਦਿਆ ਤੇ ਪਰਿਵਾਰ ਦੀਆਂ 3 ਵੋਟਾਂ ਹੋਣੀਆਂ ਵੱਧ ਤੋਂ ਵੱਧ, ਨਾ ਤਾਂ ਪਿੰਡ ਦੇ ਵਿੱਚੋਂ 3 ਵੋਟਾਂ ਦੀ ਕੋਈ ਕੀਮਤ ਹੈ ਤੇ ਨਾ ਉਹਨਾਂ ਵੋਟਾਂ ਦੇ ਨਾਲ ਕੁਛ ਬਣਨਾ, ਉਹਦੇ ਨਾਲ ਭਾਈਚਾਰਕ ਸਾਂਝ ਆ ਜਿਹੜੀ ਉਹ ਖਤਮ ਹੋਊਗੀ। ਤੇ ਸਾਡੀ ਅਪੀਲ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸੋਚਾਂ ਬੀਜੇਪੀ ਚੱਲ ਰਹੀ ਆ, ਜਿਹੜੀ ਅਪਣਾ ਰਹੀ ਆ, ਉਹਨੂੰ ਕਾਮਯਾਬ ਜਿਹੜੇ ਸਾਡੇ ਪਿੰਡਾਂ ਦੇ ਭੋਲੇ ਭਾਲੇ ਲੋਕ ਨਾ ਕਰਨ ਦੇ।
ਹਾਂਜੀ ਪ੍ਰਧਾਨ ਜੀ, ਅੱਜ ਮਧੀਰ ਪਿੰਡ ਦੇ ਵਿੱਚ ਕਿਸਾਨਾਂ ਨੇ ਹੰਸ ਰਾਜ ਹੰਸ ਨੂੰ ਘੇਰਨ ਨੂੰ ਜਾਂ ਕਹ ਲਓ ਸਵਾਲ ਕਰਨ ਨੂੰ ਇਕੱਠ ਰੱਖਿਆ ਗਿਆ ਸੀਗਾ, ਹੰਸ ਰਾਜ ਹੰਸ ਪ੍ਰੋਗਰਾਮ ਰੱਦ ਕਰ ਗਿਆ, ਕੀ ਕਹੋਗੇ ਇਹਦੇ ਬਾਰੇ ਜੀ?
ਅਸੀਂ ਇਸ ਤੋਂ ਪਹਿਲਾਂ ਸ਼੍ਰੀ ਮੀਟਰ ਜਿਹੜਾ ਵਿਰੋਧ ਕੀਤਾ ਸੀ, ਉੱਥੇ ਸਵਾਲ ਕੀਤੇ ਸੀ, ਸਵਾਲ ਦਾ ਜਵਾਬ ਨਹੀਂ ਦੇ ਸਕਿਆ। ਅਸੀਂ ਇੱਥੇ ਵੀ ਪ੍ਰੋਗਰਾਮ ਬਣਾਇਆ ਵੀ ਇੱਥੇ ਜੇ ਉੱਥੋਂ ਭੱਜ ਗਏ ਨੇ ਤੇ ਇੱਥੇ ਸਵਾਲਾਂ ਦੇ ਸਵਾਲ ਕਰਾਂਗੇ, ਪਰ 2 ਵਜੇ ਦਾ ਸਮਾਂ ਦੇ ਕੇ 500-700 ਪੁਲਿਸ ਕਰਮਚਾਰੀ ਲੱਗ ਕੇ ਜੇਕਰ ਉਹ ਫਿਰ ਵੀ ਨਹੀਂ ਆਉਂਦੇ ਤੇ ਫਿਰ ਮੈਂ ਕਹਿੰਦਾ ਵੀ ਇਹੋ ਜਿਹੀ ਚੋਣ ਪ੍ਰਚਾਰ ਤਾਂ ਨਾ ਹੀ ਕੀਤਾ ਜਾਵੇ। ਤੇ ਜਿਹੜੇ ਵੀਰ ਇੱਥੇ ਬੁਲਾ ਰਹੇ ਨੇ ਪਿੰਡਾਂ ਦੇ ਵਿੱਚ ਇੱਕ ਇੱਕ ਦੋ ਦੋ ਘਰ, ਉਹਨਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਕਿਉਂਕਿ ਆਪਣੀ ਮਸਾਂ ਭਾਈਚਾਰਕ ਸਾਂਝ ਜਿਹੜੀ ਉਹ ਕਾਇਮ ਹੁੰਦੀ ਹੈ। ਜਾਂ ਤਾਂ ਇਹਨਾਂ ਪਰਿਵਾਰਾਂ ਨੇ ਉਹ ਜਿਹੜਾ ਸੰਤਾਪ ਉਹ ਦਿੱਲੀ ਵਾਲਾ, ਖਨੌਰੀ, ਸ਼ੰਭੂ ਵਾਲਾ ਵੇਖਿਆ ਨਹੀਂ, ਪਰ ਜੇ ਵੇਖਿਆ ਤੇ ਉਹਦੇ 'ਚ ਭਾਗ ਲਿਆ, ਫਿਰ ਕਿਰਪਾ ਕਰਕੇ ਜਿਹੜੇ ਇਹ ਪ੍ਰੋਗਰਾਮ ਦੇਣੇ ਆ ਬੀਜੇਪੀ ਦੇ ਪੈਨਲ ਚੋਣਾਂ ਦੇ ਵਿੱਚ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਹੜੇ ਪਰਿਵਾਰਾਂ ਨਾਲ ਉਹ ਕਹਾਣੀ ਬੀਤੀ ਏ ਉਹਨਾਂ ਪਰਿਵਾਰਾਂ ਤੋਂ ਪੁੱਛਿਆ ਜਾਵੇ। ਜਿਵੇਂ ਸ਼ੁਭਕਰਨ ਸੀ, ਇਹ 2.5 ਏਕੜ ਜ਼ਮੀਨ ਦਾ ਮਾਲਕ ਏ, ਦੋ ਭੈਣਾਂ ਨੇ, ਮਾਤਾ ਪਹਿਲਾਂ ਹੀ ਘਰੋਂ ਗਈ ਹੋਈ ਏ, ਜਿਹੜਾ ਪਿਤਾ ਉਹਦਾ ਸਿੱਧਾ ਸਾਧਰਾ, ਤੇ ਉਹੋ ਜਿਹੇ ਪਰਿਵਾਰਾਂ ਤੋਂ ਜਾ ਕੇ ਪੁੱਛਿਆ ਜਾਵੇ ਵੀ ਇੱਥੇ ਜਿਹੜਾ ਖਨੌਰੀ ਘਟਨਾ ਵਾਪਰੀ ਉਹ ਕੀ ਵਾਪਰੀ। ਬਹੁਤ ਸਾਰੇ ਪਰਿਵਾਰ ਲੋਕਾਂ ਦੀਆਂ ਅੱਖਾਂ ਗਈਆਂ ਚਲੀਆਂ। ਪ੍ਰਿਤਪਾਲ ਜਿਹੜਾ ਸੀ ਉਹ ਨਾਲ ਲੱਗਵੇਂ ਪਿੰਡ ਤੋਂ ਗਿਆ ਹੋਇਆ ਸੀ, ਉਹਦੇ ਚਬਾੜੇ ਤੋੜੇ ਗਏ, ਲੱਤਾਂ ਤੋੜੀਆਂ ਗਈਆਂ, ਉਹ ਸਾਰੀ ਉਮਰ ਹੀ ਬਹਾਲ ਨਹੀਂ ਹੋ ਸਕਦਾ। ਜ਼ਿੰਦਗੀ ਤਾਂ ਜ਼ਰੂਰ ਉਹ ਜੀ ਸਕਦਾ, ਪਰ ਉਹ ਕੋਈ ਮਿਹਨਤ ਕਰਕੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਸਕਦਾ।
ਬੀਜੇਪੀ ਪਾਰਟੀ ਦੇ ਹਰੇਕ ਉਮੀਦਵਾਰ ਜਾਂ ਕਹ ਲਓ ਹੰਸ ਰਾਜ ਹੰਸ ਦਾ ਤਕਰੀਬਨ ਹਰ ਰੋਜ਼ ਵਿਰੋਧ ਹੁੰਦਾ, ਹਰ ਰੋਜ਼ ਜਿਹੜੇ ਕਿਸਾਨਾਂ ਦਾ ਆਹਮਣਾ ਸਾਹਮਣਾ ਵੀ ਹੁੰਦਾ, ਸਵਾਲ ਜਵਾਬ ਵੀ ਹੁੰਦੇ ਆ, ਕਿੰਨੇ ਕੁ ਸਪਸ਼ਟ ਜਵਾਬ ਦੇ ਪਾਉਂਦੇ ਆ ਹੰਸ ਰਾਜ ਹੰਸ?
ਜਿਹੜੇ ਜਵਾਬ ਨੇ ਉਹ ਤਾਂ ਕੋਈ ਵੀ ਇਹਨਾਂ ਚੋਂ ਨਾ ਦੇ ਸਕਦਾ, ਨਾ ਕਿਸੇ ਕੋਲ ਜਵਾਬ ਹੈਗਾ। ਪਰ ਕਾਰਨ ਇੱਕ ਦੰਦ ਜਿਹੇ ਅੜਾਉਣ ਵਾਲੀ ਗੱਲ ਕਰਦੇ ਆ, ਜਿਵੇਂ ਕਲਾਕਾਰ ਕੋਈ ਨਵੀਂ ਕਹਾਣੀ ਜੀ। ਇੱਥੇ ਵੀ ਉਹਨੇ ਬਹੁਤ ਵਾਰੀ ਗੱਲ ਘੁਮਾ ਕੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਇੱਕੋ ਹੀ ਸਵਾਲ ਸੀ ਵੀ ਰਾਜਧਾਨੀ ਇਹ ਲੋਕਾਂ ਦੀ ਹੈ ਤੇ ਲੋਕ ਰਾਜਧਾਨੀ ਜਾ ਸਕਦੇ ਜਾਂ ਨਹੀਂ ਜਾ ਸਕਦੇ, ਪਰ ਉਹ ਕਹਿੰਦਾ ਮੈਨੂੰ ਇਸ ਗੱਲ ਬਾਰੇ ਪਤਾ ਨਹੀਂ। ਪਰ ਇਹ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ, ਅਸੀਂ ਇਹਨਾਂ ਨੂੰ ਜਿਤਾ ਕੇ ਵੀ ਕੀ ਕਰ ਭੇਜ ਦਿਆਂਗੇ ਵੀ ਰਾਜਧਾਨੀ ਦੇ ਵਿੱਚ ਜਿਹੜਾ ਆਮ ਨਾਗਰਿਕ ਹੈ ਉਹ ਆਪਣੀ ਗੱਲ ਹੀ ਨਹੀਂ ਰੱਖ ਸਕਦਾ ਤੇ ਉਹ ਆਪਣੇ ਕੋਈ ਉੱਥੇ ਪ੍ਰੋਟੈਸਟ ਨਹੀਂ ਕਰ ਸਕਦਾ। ਸਰਕਾਰ ਨੇ ਵੱਡੀਆਂ ਦੀਵਾਰਾਂ ਕੱਢਤੀਆਂ, ਜਿਵੇਂ ਇੱਧਰ ਅੱਜ ਉਹਨੇ ਪ੍ਰੋਗਰਾਮ ਕੈਂਸਲ ਕੀਤਾ। ਮੈਂ ਕਹਿੰਦਾ ਸਰਕਾਰ ਜਿਹੜੀ ਬੁਰੀ ਤਰ੍ਹਾਂ ਘਬਰਾਈ ਹੋਈ ਹੈ ਕਿਸਾਨਾਂ ਤੋਂ, ਤੇ ਜਿਹੜੀ ਕਿਸਾਨ ਨੇ ਸਰਕਾਰ ਨੂੰ ਇੱਕ ਖੁੱਡੇ ਲਾਈਨ ਲਾਈ ਬੈਠੇ ਨੇ। ਤੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਪ੍ਰੋਟੈਸਟ ਨੇ ਸ਼ਾਂਤਮਈ ਢੰਗ ਨਾਲ ਕਰਕੇ ਇਹ ਸਰਕਾਰ ਦਾ ਵਿਰੋਧ ਕਰਕੇ ਇਸ ਨੂੰ ਅਲਵਿਦਾ ਕੀਤਾ।
ਕੀ ਲੱਗਦਾ ਪ੍ਰੋਗਰਾਮ ਜਿਵੇਂ ਅੱਜ ਰੱਦ ਕੀਤਾ ਤੇ ਚੋਣ ਪ੍ਰਚਾਰ ਆਉਣ ਵਾਲੇ ਦਿਨਾਂ 'ਚ ਵਧਣਾਗਾ, ਕੀ ਲੱਗਦਾ ਪ੍ਰੋਗਰਾਮ ਹੋਰ ਵੀ ਬੀਜੇਪੀ ਵੱਲੋਂ ਪਿੰਡਾਂ 'ਚ ਦਿੱਤੇ ਜਾਣਗੇ ਤੇ ਫਿਰ ਯੂਨੀਅਨ ਦਾ ਕੀ ਐਕਸ਼ਨ ਰਹੂਗਾ ਜੀ?
ਸਾਡਾ ਇਕੱਲੀ ਬੀਜੇਪੀ ਨਾਲ ਨਹੀਂ, ਸਾਡੀਆਂ ਜਿੰਨੀਆਂ ਸਰਕਾਰੀ ਧਿਰਾਂ ਸਰਕਾਰ 'ਚ ਰਹਿ ਚੁੱਕੀਆਂ ਨੇ, ਕਾਂਗਰਸ, ਅਕਾਲੀ, ਆਮ ਆਦਮੀ ਪਾਰਟੀ, ਅਸੀਂ ਸਾਰੀਆਂ ਸਰਕਾਰਾਂ ਤੋਂ ਹੀ ਪੁੱਛਣਾ, ਨੁਮਾਇੰਦਿਆਂ ਤੋਂ, ਭਾਈ ਜਿਹੜੇ ਤੁਸੀਂ ਇਸ ਸਮੇਂ ਇਸ ਸਰਕਾਰ ਦੇ ਵਿੱਚ ਇੰਨਾ ਸਮਾਂ ਰਹੇ ਜੇ, ਇਹਦੇ ਵਿੱਚ ਜਿਹੜਾ ਆਹ ਗੱਲ ਕਿਸਾਨੀ ਦੀ ਰੱਖੀ ਗਈ ਆ, ਵਾਅਦਾ ਕੀਤਾ ਗਿਆ ਆਹ, ਸਾਡੇ ਨਾਲ ਤੁਹਾਡੀ ਕਮਿਟਮੈਂਟ ਧਰਨਿਆਂ ਤੇ ਹੋਈ, ਪਰ ਤੁਸੀਂ ਕਿਸੇ ਤੇ ਕੋਈ ਫੁੱਲ ਨਹੀਂ ਚੜਾਇਆ, ਕੋਈ ਕਿਸੇ ਦੀ ਮੰਗ ਪੂਰੀ ਨਹੀਂ ਕੀਤੀ। ਇਸ ਗੱਲ ਦਾ ਲੋਕਾਂ ਦੇ ਸਾਹਮਣੇ ਜਵਾਬ ਦੇ ਕੇ ਜਾਓ, ਫਿਰ ਵੋਟ ਦੇ ਹੱਕਦਾਰ ਨੇ। ਉਹ ਤਾਂ ਇਹ ਗੱਲ ਕਹਿ ਰਹੇ ਨੇ, ਜਿਵੇਂ ਭਗਵੰਤ ਮਾਨ ਕਹਿ ਰਿਹਾ ਅਸੀਂ ਕੰਮ ਕਰਾਂਗੇ ਤੇ ਸਾਨੂੰ ਵੋਟ ਮੰਗਣ ਆਉਣ ਦੀ ਲੋੜ ਨਹੀਂ। ਅੱਜ ਉਹ ਵੀ 100-100 ਗੱਡੀ ਦਾ ਕਾਫਲਾ ਲੈ ਕੇ ਤੁਰ ਪਿਆ, ਤੁਰਿਆ ਫਿਰਦਾ। ਤੇ ਦੂਜੀਆਂ ਪਾਰਟੀਆਂ ਨੂੰ ਵੀ ਚਾਹੀਦਾ, ਜੇਕਰ ਉਹਨਾਂ ਨੇ ਲੋਕਾਂ ਦਾ ਕੰਮ ਕੀਤਾ, ਲੋਕਾਂ ਨਾਲ ਜੁੜੇ ਹੋਏ ਨੇ, ਉਹ ਆਪਦਾ ਇੱਕ ਚੈਨਲ ਤੇ ਪ੍ਰਚਾਰ ਕਰੀ ਜਾਣ, ਲੋਕ ਵੋਟ ਪਾ ਦੇਣਗੇ। ਜਿੱਤ ਹਾਰ ਫਿਰ ਵੀ ਇੱਕ ਦੀ ਹੋਣੀ, ਤੇ ਇੰਨੇ ਲੋਕਾਂ ਨੂੰ ਧੱਕੇ ਧੋੜੇ ਖਵਾ ਕੇ, ਇੰਨੀ ਪ੍ਰਸ਼ਾਸਨ ਦੀ ਖੱਜਲ ਖੁਆਰੀ ਕਰਾ ਕੇ, ਲੋਕਾਂ ਦੀ ਟਾਈਮ ਛਡਾ ਕੇ, ਜਿੱਤ ਹਾਰ ਤਾਂ ਫਿਰ ਵੀ ਇੱਕ ਦੀ ਹੋਣੀ ਹੈ। ਸਾਡੀ ਤਾਂ ਸ਼ਾਂਤਮਈ ਪ੍ਰੋਟੈਸਟ ਕਰਦੇ ਹਾਂ, ਸ਼ਾਂਤਮਈ ਕਰਦੇ ਰਹਾਂਗੇ। ਕਿਸਾਨ ਵੀਰਾਂ ਨੂੰ ਬੇਨਤੀ ਵੀ ਜਿੱਥੇ ਵੀ ਕੋਈ ਪ੍ਰੋਗਰਾਮ ਦਿੱਤਾ, ਉੱਥੇ ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਆਪਣੇ ਸਵਾਲ ਜਵਾਬ ਜਿਹੜੇ ਉਹ ਰੱਖੀਏ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ, ਕਿਸਾਨ ਯੂਨੀਅਨ ਫਤਿਹ ਪੰਜਾਬ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ।
ਅੱਜ ਕਿਸਾਨਾਂ ਨੇ ਇਕੱਠ ਰੱਖਿਆ ਸੀ ਹੰਸਰਾਜ ਹੰਸ ਨੂੰ ਵਿਰੋਧ ਕਰਨ ਵਾਸਤੇ, ਤੇ ਕੀ ਉਸ ਪ੍ਰੋਗਰਾਮ ਦਾ ਕੀ ਬਣਿਆ ਜੀ?
ਮੈਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਡਾ ਮੰਨ ਲਓ ਵੀ ਸਾਥ ਦਿੱਤਾ, ਤੇ ਸਾਰੇ ਕਿਸਾਨਾਂ ਦਾ ਧੰਨਵਾਦ ਬਹੁਤ ਬਹੁਤ। ਤੇ ਹੰਸਰਾਜ ਹੰਸ ਦਾ ਪ੍ਰੋਗਰਾਮ ਸਾਨੂੰ ਵੇਖ ਕੇ ਰੱਦ ਕਰ ਦਿੱਤਾ।
ਠੀਕ ਹੈ, ਕੀ ਕਹੋਗੇ ਇਸ ਨੂੰ ਲੈ ਕੇ? ਮੰਨ ਕੇ ਚਲੋ ਵੀ ਪ੍ਰੋਗਰਾਮ ਉਹ ਤਾਂ 2 ਵਜੇ ਦਾ ਸੀਗਾ, ਹੁਣ 5 ਵੱਜ ਚੁੱਕੇ ਆ, ਯੂਨੀਅਨ ਦਾ ਕੀ ਫੈਸਲਾ ਹੈ?
ਯੂਨੀਅਨ ਦਾ ਇਹੀ ਫੈਸਲਾ ਜੀ, ਅਜੇ ਵੇਟ ਕਰਦੇ ਹਾਂ ਕੋਈ 5-10 ਮਿੰਟ, ਤੇ ਵੈਸੇ ਰੱਦ ਹੀ ਆ ਉਹਦਾ ਪ੍ਰੋਗਰਾਮ, ਗਿੱਦੜਬਾਹੇ ਆ ਤੇ ਉੱਥੇ ਆਪਣੀ ਜਥੇਬੰਦੀਆਂ ਗਈਆਂ ਹੋਈਆਂ, ਇਕੱਠ ਉੱਥੇ ਵੀ ਰੱਖਿਆ ਹੋਇਆ ਤੇ ਪ੍ਰਸ਼ਾਸਨ ਵੀ ਇੱਥੋਂ ਸਾਰਾ ਤੁਰ ਗਿਆ ਜੀ, ਤੇ ਹੁਣ ਤਾਂ ਰੱਦ ਹੀ ਲੱਗਦਾ ਜੀ ਉਹਦਾ ਪ੍ਰੋਗਰਾਮ। ਤੇ ਬਾਕੀ ਜੇ ਮੰਨ ਲਓ ਵੀ ਜਿਵੇਂ ਐ ਪ੍ਰੋਗਰਾਮ ਰੱਦ ਕਰੀ ਜਾਂਦਾ ਹੈਗਾ, ਤੇ ਗਾਂਹ ਉਹ ਕੀ ਆਪਾਂ ਨੂੰ ਕਿਸਾਨਾਂ ਨੂੰ ਕੀ ਸਹੂਲਤਾਂ ਦੇ ਦੂਗਾ ਜੀ, ਜਦੋਂ ਪ੍ਰੋਗਰਾਮ ਹੀ ਰੱਦ ਕਰੀ ਜਾਂਦਾ ਹੈਗਾ ਬਣਾ ਕੇ। ਆਪਣੇ ਪਿੰਡ ਦਾ 2 ਵਜੇ ਦਾ ਪ੍ਰੋਗਰਾਮ ਸੀਗਾ ਜੀ, ਤੇ ਹੁਣ 5 ਵਜ 6 ਵੱਜ ਚੁੱਕੇ ਆ ਜੀ, ਤੇ ਹਜੇ ਤੱਕ ਆਇਆ ਨਹੀਂ ਗਾ ਜੀ।
ਆਉਣ ਵਾਲੇ ਦਿਨਾਂ 'ਚ ਚੋਣ ਪ੍ਰਚਾਰ ਜਿਹੜਾ ਹੋਰ ਭਖਣਾ, ਹੋਰ ਤਿੱਖਾ ਹੋਣਾ, ਪ੍ਰੋਗਰਾਮ ਹੋਰ ਵੀ ਵੱਧ ਦਿੱਤੇ ਜਾਣਗੇ ਲੀਡਰਾਂ ਵੱਲੋਂ ਜਾਂ ਭਾਜਪਾ ਵੱਲੋਂ ਕਹਿ ਲਓ, ਤਾਂ ਫਿਰ ਕਿਸਾਨਾਂ ਦਾ ਜਿਹੜਾ ਕੀ ਅੱਗੇ ਰਹੂਗਾ?
ਕਿਸਾਨਾਂ ਨੇ ਤਾਂ ਵਿਰੋਧ ਹੀ ਕਰਨਾ ਜੀ, ਜੋ ਸਾਡੀ ਸਵਾਮੀਨਾਥਨ ਰਿਪੋਰਟ ਲਾਗੂ ਕਰ ਦੇਣ, ਸਾਡੇ ਜੋ ਕਿਸਾਨ ਸ਼ਹੀਦ ਕੀਤੇ ਆ ਬਾਰਡਰਾਂ ਤੇ, ਉਹਨਾਂ ਦਾ ਲੇਖਾ ਦੇ ਦੇਣ ਜੀ, ਤੇ ਅਸੀਂ ਮੰਨ ਲਓ ਵੀ ਫੇਰ ਭਾਜਪਾ ਦਾ ਵਿਰੋਧ ਕਰਨ ਨੂੰ ਹਟਾਂਗੇ, ਤੇ ਨਹੀਂ ਓਨਾ ਚਿਰ ਸਾਡਾ ਵਿਰੋਧ ਹੈ ਜੀ। ਜਿਵੇਂ ਸਾਡੇ ਉਹਨਾਂ ਨੇ ਖਨੌਰੀ ਬਾਰਡਰ ਜਾਂ ਕਿਸ ਬਾਰਡਰਾਂ ਤੇ ਉਹਨਾਂ ਨੇ ਕਿੱਲ ਲਾਏ ਹੋਏ ਆ, ਤੇ ਅਸੀਂ ਵੀ ਪਿੰਡਾਂ 'ਚ ਉਹਨਾਂ ਨੂੰ ਨਹੀਂ ਵੜਨ ਦੇਣਾ ਜੀ।
ਜਿਵੇਂ ਹੰਸਰਾਜ ਹੰਸ ਅੱਜ ਸਮੇਂ ਤੇ ਨਹੀਂ ਆਉਂਦਾ ਹਨਾ, ਜੇ ਤੂੰ ਲੇਟ ਜਾਂ ਰਾਤ ਨੂੰ ਆਉਂਦਾ ਤਾਂ ਕੀ ਕਹੋਗੇ, ਚੋਰੀਆਂ ਛਪੋਰੀਆਂ ਹੋਣਾ ਲੀਡਰ ਲਈ ਕਿੰਨੇ ਕੁ ਜਿਹੜਾ ਇਹ
ਉਹ ਤਾਂ ਬਹੁਤ ਮਾੜੀ ਗੱਲ ਆ ਜੀ। ਦੇਖੋ ਜੇ ਕਿਸਾਨਾਂ ਦੀ ਵੋਟ ਹੀ ਉਹਨੂੰ ਪੈਣੀ ਆ ਜੀ, ਤੇ ਜੇ ਕਿਸਾਨਾਂ ਤੋਂ ਹੀ ਭੱਜਦਾ ਤਾਂ ਫੇਰ ਉਹ ਕੰਮ ਕੀ ਕਰੂਗਾ ਗਾਂਹ?